संत बलबीर सिंह ने कपूरथला के प्रबंधकीय कॉम्प्लेक्स में की पौधारोपण की शुरुआत। राज्यसभा मेंबर संत बलबीर सिंह सीचेवाल ने कहा, फिर से गूंजेगा संसद में पर्यावरण का मुद्दा। सावन के महीने में पौधारोपण का लिए उपयुक्त समय होता है। इसको देखते हुए पर्यावरण को प्रफुल्लित करने के मकसद से राज्यसभा मेंबर संत बलबीर सिंह सीचेवाल ने कपूरथला के प्रबंधकीय कॉम्प्लेक्स में प्रशासनिक अधिकारियों और प्रेस क्लब कपूरथला के सदस्यों के साथ पौधा आरोपण की शुरुआत की। इस दौरान उन्होंने कहा कि मानवीय जीवन तभी बच सकेगा अगर पर्यावरण को बचाने के लिए ज्यादा से ज्यादा हरियाली होगी और वह केवल अधिक से अधिक पौधारोपण से ही संभव है। राज्यसभा के सेशन पर बोलते हुए उन्होंने कहा कि जिस तरह उन्होंने पिछली बार भी पर्यावरण का मुद्दा उठाया था, उसी तरह से इस बार भी वह संसद में पर्यावरण और विदेशों में गैरकानूनी ढंग से पहुंचे भारतीय लोगों पर हो रहे तशद्दुद और उनकी रिहाई के लिए आवाज बुलंद करेंगे। इसके साथ ही वह पंजाब की नदियों और नहरों को कैसे बेहतर बनाया जा सकता है, इसके पर भी अपने विचार रखेंगे। उन्होंने पवित्र काली बेई की सेवा के 25 साल पूरे होने पर कहा कि इस बेई की सफाई के लिए लगातार प्रयास जारी है और वह लगातार चलते रहेंगे। कपूरथला से पत्रकार राजेंद्र कुमार कपूरथला की विशेष रिपोर्ट।
ਹਾਂਜੀ ਬਾਬਾ ਜੀ।
ਬਾਬਾ ਜੀ, ਅੱਜ ਪ੍ਰੋਗਰਾਮ ਬਾਰੇ।
ਅੱਜ ਪ੍ਰੈਸ ਕਲੱਬ ਕਪੂਰਥਲਾ ਵੱਲੋਂ ਪਲਾਂਟੇਸ਼ਨ ਕੀਤੀ ਗਈ ਹੈ। ਸੋ ਅੱਜ ਡੀਸੀ ਕੰਪਲੈਕਸ ਦੇ ਵਿੱਚ, ਸੋ ਅੱਜ ਸਾਰੇ ਏਡੀਸੀ ਸਾਹਿਬ, ਸਾਡੇ ਸਾਰੇ ਹੀ ਪੱਤਰਕਾਰ ਭਾਈਚਾਰਾ ਤੇ ਉਹਨਾਂ ਦੇ ਨਾਲ ਸਾਰੇ ਡੀਪੀਆਰਓ ਤੇ ਉਹਨਾਂ ਦੇ ਨਾਲ ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਹੈ। ਸੋ ਅੱਜ ਜਿਹੜਾ ਹੈ ਵਾਤਾਵਰਨ ਨੂੰ ਬਚਾਉਣ ਵਾਸਤੇ ਵਣ ਮਹਾ ਉਤਸਵ ਮਨਾ ਰਹੇ ਸਾਰੇ, ਕਿ ਸਾਰੇ ਅਸੀਂ ਜਿੱਥੇ, ਬਾਣੀ ਕਹਿੰਦੀ, ਜਿੱਥੇ ਜਾਏ ਬਹੀਏ ਭਲਾ ਕਹੀਏ। ਅਸੀਂ ਜਿੱਥੇ ਵੀ ਰਹਿ ਰਹੇ ਹਾਂ, ਘਰ ਵਿੱਚ ਰਹਿ ਰਹੇ ਹਾਂ, ਜਿਸ ਪਿੰਡ ਵਿੱਚ ਰਹਿ ਰਹੇ ਹਾਂ, ਜਿਸ ਇਲਾਕੇ 'ਚ ਰਹਿ ਰਹੇ ਹਾਂ, ਅਸੀਂ ਵੱਧ ਤੋਂ ਵੱਧ ਪਲਾਂਟੇਸ਼ਨ ਕਰੀਏ, ਕਿਉਂਕਿ ਅੱਜ ਬਹੁਤ ਵੱਡੀ ਸਾਰੇ ਵਿਸ਼ਵ ਨੂੰ ਲੋੜ ਆ ਵਾਤਾਵਰਨ ਨੂੰ ਬਚਾਉਣ ਦੀ। ਸਾਡਾ ਟੈਂਪਰੇਚਰ ਹਾਈ ਹੁੰਦਾ ਜਾਂਦਾ, ਵੱਧਦਾ ਜਾਂਦਾ। ਉਹਦਾ ਕਾਰਨ ਜਿਸ ਤਰ੍ਹਾਂ ਦੇਖ ਰਹੇ ਹਾਂ ਕਿ ਇੱਕਦਮ ਬਾਰਿਸ਼ਾਂ ਆਉਂਦੀਆਂ ਜਾਂ ਬਾਰਿਸ਼ਾਂ ਆਉਂਦੀਆਂ ਹੀ ਨਹੀਂ। ਇਹ ਸਾਰੇ ਲੱਛਣ ਗਲੋਬਲ ਵਾਰਮਿੰਗ ਦੇ ਆ। 23 ਦੇ ਵਿੱਚ ਵੀ ਜਿਹੜਾ ਹੈ ਪੰਜਾਬ ਦੇ ਵਿੱਚ ਨੌ ਜ਼ਿਲ੍ਹਿਆਂ ਦੇ ਵਿੱਚ ਇਹਦਾ ਅਸਰ ਦਿਸਿਆ ਸੀ, ਐਤਕੀ ਫਿਰ ਜਿਹੜਾ ਹੈਗਾ ਇਹਦਾ ਅਸਰ ਦਿਸ ਰਿਹਾ। ਸੋ ਅਸੀਂ ਜੇ ਸਾਰੇ ਸਮੂਹਕ ਰੂਪ ਵਿੱਚ ਯਤਨ ਕਰਾਂਗੇ ਤੇ ਜ਼ਰੂਰ ਇਹਦੇ ਫਾਇਦੇ ਹੋਣਗੇ।
ਬਾਬਾ ਜੀ, ਸੈਸ਼ਨ ਦੀ ਸ਼ੁਰੂਆਤ ਹੋ ਗਈ ਹੈ। ਪੰਜਾਬ ਦੇ ਉੱਦਾਂ ਤਾਂ ਬਹੁਤ ਮੁੱਦੇ ਨੇ, ਪਰ ਜਿਹੜਾ ਤੁਹਾਡੇ ਨਾਲ ਸਿੱਧੇ ਤੌਰ ਤੇ ਜੁੜਿਆ ਪਰਿਆਵਰਨ ਦਾ ਮੁੱਦਾ ਹੈ, ਚਾਹੇ ਬੁੱਢੇ ਨਾਲੇ ਦੀ ਗੱਲ ਕਰ ਲਈਏ ਜਾਂ ਹੋਰ, ਤਾਂ ਇਸ ਵਾਰ ਸੰਤ ਸੀਚੇਵਾਲ ਦੀ ਤਿਆਰੀ ਕਿਸ ਤਰ੍ਹਾਂ ਦੀ ਹੈ, ਕਿਹੜੇ ਮੁੱਦੇ ਲੈ ਕੇ ਜਾ ਰਹੇ ਹੋ?
ਅਸੀਂ ਲਗਾਤਾਰ ਐਨਵਾਇਰਮੈਂਟ ਦਾ ਮੁੱਦਾ ਵੀ ਉਠਾਉਂਦੇ ਰਹਿੰਦੇ ਹਾਂ। ਖਾਸ ਕਰਕੇ ਜਿਹੜੇ ਸਾਡੇ ਬਾਹਰ ਨੌਜਵਾਨ ਫਸੇ ਹੋਏ, ਉਹਨਾਂ ਦਾ ਮੁੱਦਾ ਉਠਾਉਂਦੇ ਰਹੇ ਹਾਂ। ਪਰਸੋਂ ਵੀ ਅਸੀਂ ਕੁਐਸਚਨ ਲਾਇਆ ਸੀ, ਉਹਨਾਂ ਦਾ ਜਵਾਬ ਆਇਆ। ਸੋ ਇਸ ਤਰ੍ਹਾਂ ਜਿਹੜੇ ਹੈਗੇ ਆ ਪਾਣੀਆਂ ਨੂੰ ਬਚਾਉਣ ਵਾਸਤੇ, ਸਾਡੀਆਂ ਜਿਹੜੀਆਂ ਹੋਰ ਛੋਟੀਆਂ ਨਦੀਆਂ, ਉਹਨਾਂ ਵਾਸਤੇ ਵੀ ਅਸੀਂ ਜ਼ੀਰੋ ਆਵਰ ਲਾਇਆ ਸੀ, ਪਰ ਹਜੇ ਸੈਸ਼ਨ ਹੀ ਨਹੀਂ ਚੱਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਆਹ ਕਿਸਾਨੀ ਦੇ ਮੁੱਦੇ ਆ, ਅਸੀਂ ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਹਰ ਵਾਰੀ ਕੋਸ਼ਿਸ਼ ਕਰਦੇ ਹਾਂ ਕਿ ਜੇ ਸਮਾਂ ਮਿਲੇ ਤੇ ਅਸੀਂ ਇਹਨਾਂ ਨੂੰ ਉਠਾਈਏ ਤੇ ਆਸ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਉਠਾਵਾਂਗੇ।
ਬਾਬਾ ਜੀ, ਕਾਲੀ ਬੇਈਂ ਦੇ 25 ਸਾਲ ਹੋ ਗਏ ਨੇ, ਤੁਹਾਨੂੰ ਲੱਗਦਾ ਹੈ ਕਿ ਇਸ ਪ੍ਰੋਸੈਸ ਨੂੰ ਦੁਬਾਰਾ ਕਰਨ ਦੀ ਲੋੜ ਹੈ ਜਾਂ ਫਿਰ ਇਹਨੂੰ ਚੱਲਦਾ ਰੱਖਣ ਦੀ, ਜਾਂ ਉਹਦੇ ਵਿੱਚ ਕੀ ਦੇਖਦੇ ਹੋ ਕਿ ਹੋਰ ਸੁਧਾਰਾਂ ਨੂੰ ਕਿਸ ਤਰ੍ਹਾਂ ਜੋੜਿਆ ਜਾ ਸਕਦਾ?
ਹੋਰ ਉਹਦੇ ਵਿੱਚ ਜਿਹੜਾ ਹੈਗਾ, ਕਿਉਂਕਿ ਨਦੀਆਂ ਦਰਿਆਵਾਂ ਨੂੰ ਜਿਹੜਾ ਹੈਗਾ, ਜੇਕਰ ਇਹਨਾਂ ਦੇ ਵਿੱਚ ਜੋ ਡਿੱਗਦਾ ਉਹਨੂੰ ਬੰਦ ਕਰ ਦਈਏ ਤੇ ਇਹ ਆਪਣੇ ਆਪ ਹੀ ਜਦੋਂ ਬਾਰਿਸ਼ ਆਉਂਦੀ ਹੈ, ਇਹਨੂੰ ਸਾਰੀ ਸਫਾਈ ਹੋ ਜਾਂਦੀ ਹੈ। ਸੋ ਹਜੇ ਤਕਰੀਬਨ ਤਿੰਨ ਚਾਰ ਪਿੰਡ ਆ ਜਿਨ੍ਹਾਂ ਦਾ ਹਜੇ ਉਹ ਪ੍ਰਬੰਧ ਹੋਣ ਵਾਲਾ ਰਹਿੰਦਾ, ਉਹਦੇ ਵਾਸਤੇ ਅਸੀਂ ਯਤਨ ਕਰ ਰਹੇ ਹਾਂ। ਤੇ ਬਾਕੀ ਜਿਹੜਾ ਹੈਗਾ ਲਗਾਤਾਰ, ਕਿਉਂਕਿ ਕੋਈ ਵੀ ਚੀਜ਼ ਆ ਬਣੀ ਤਾਂ ਹੀ ਰਹਿੰਦੀ ਹੈ ਜੇ ਉਹਦੇ ਉੱਤੇ ਨਿਗਰਾਨੀ ਰਵੇ। ਲਗਾਤਾਰ ਅਸੀਂ ਜਿਹੜੀ ਹੈਗੀ ਆ ਇਹਨੂੰ ਇਹਦੇ ਉੱਤੇ ਨਿਗਰਾਨੀ ਵੀ ਰੱਖਦੇ ਹਾਂ, ਜਿੱਥੇ ਬੂਟੀ ਘਟਾਉਣ ਵਾਲੀ ਆ ਉਹਦਾ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਜਿਹੜੀ ਇਹਦੀ ਸਫਾਈ ਆ ਉਹਦੇ ਵੱਲ ਵੀ ਧਿਆਨ ਦਿੰਦੇ ਹਾਂ। ਕੋਸ਼ਿਸ਼ ਕਰਦੇ ਹਾਂ ਹਮੇਸ਼ਾ ਕਿ ਇਹ ਦੁਬਾਰਾ ਜਿਹੜਾ ਹੈਗਾ ਇਹਦੀ ਹਾਲਤ ਖਰਾਬ ਨਾ ਹੋਵੇ।
ਬਾਬਾ ਜੀ, ਅੱਜ ਬੜਾ ਵੱਡਾ ਇੱਕ ਦਿਨ ਹੈ ਦੇਸ਼ ਦੇ ਲਈ ਵੀ, ਅੱਜ ਕਾਰਗਿਲ ਸ਼ਹੀਦਾਂ ਦਾ ਦਿਨ ਹੈ।
ਜੀ।
ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਉਹਨਾਂ ਦੀਆਂ ਵੀਰ ਗਤੀਆਂ ਹੋਈਆਂ ਨੇ ਜਾਂ ਉਹਨਾਂ ਦੇ ਜਿਹੜੇ ਸ਼ਹਾਦਤਾਂ ਹੋਈਆਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵੱਡੀਆਂ ਕੁਰਬਾਨੀਆਂ, ਕਿਉਂਕਿ ਜੇ ਅਸੀਂ ਅਮਨ ਸ਼ਾਂਤੀ ਦੇ ਨਾਲ ਸਿਰਹਾਣੇ ਥੱਲੇ ਬਾਂਹ ਦੇ ਕੇ ਸੌਂ ਰਹੇ ਹਾਂ ਤੇ ਉਹਦਾ ਕਾਰਨ ਇਹ ਹੈ ਕਿ ਸਾਡੇ ਸੂਰਬੀਰ ਯੋਧੇ ਜਿਹੜੇ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਲੜਦੇ ਆ ਤੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਤੇ ਇਹਨਾਂ ਦੇ ਵਾਸਤੇ ਸਦਾ ਗੁਰੂ ਤੋਂ ਸੁੱਖ ਮੰਗਦੇ ਆ ਕਿ ਇਹਨਾਂ ਨੂੰ ਵਾਹਿਗੁਰੂ ਚੜ੍ਹਦੀਆਂ ਕਲਾਂ ਬਖਸ਼ਣ ਤੇ ਹਮੇਸ਼ਾ ਜਿਹੜੀ ਹੈਗੀ ਆ ਇਹ ਦੇਸ਼ ਕੌਮ ਦੀ ਸੇਵਾ ਜਿਹੜੇ ਹੈ ਕਰਦੇ ਰਹਿਣ।
ਧੰਨਵਾਦ।